ਲੁਧਿਆਣਾ ਮਾਂ ਬੰਗਲਾਮੁਖੀ ਧਾਮ ਦੇ ਵਿੱਚ ਦੋ ਸੌ ਸੋਲਾਂ ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ ਵਾ। ਸੋ ਇਸ ਦੀ ਮਹੱਤਤਾ ਕੀ ਹੈਗੀ ਆ, ਪੂਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਮਹੰਤ ਪ੍ਰਵੀਨ ਚੌਧਰੀ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮਹੰਤ ਜੀ, ਦੋ ਸੌ ਸੋਲਾਂ ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ ਵਾ, ਇਸ ਦੀ ਮਹੱਤਤਾ ਕੀ ਹੈਗੀ ਆ? ਹਵਨ ਕੁੰਡ ਦੇ ਵਿੱਚ ਜਿਹੜਾ ਆਹੂਤੀ ਪਾਈ ਜਾਂਦੀ ਆ, ਉਹਦੇ ਨਾਲ ਕੀ ਲਾਭ ਮਿਲਦਾ?
ਪਹਿਲਾਂ ਤਾਂ ਦੋ ਸੌ ਸੋਲਾਂ ਘੰਟੇ ਜਿਹੜਾ ਯੱਗ ਹੈ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਐਸੀ ਉਮੰਗ ਪੈਦਾ ਕਰ ਰਿਹਾ ਹੈ। ਮੈਂ ਮਾਣ ਨਾਲ ਕਹਿ ਸਕਦਾ, ਲੁਧਿਆਣੇ ਦੀ ਇਸ ਧਰਤੀ ਦੇ ਉੱਪਰ ਜਿਹੜਾ ਇਹ ਯੱਗ ਹੋ ਰਿਹਾ, ਵਿਸ਼ਵ ਦਾ ਸਭ ਤੋਂ ਵੱਡਾ ਆਯੋਜਨ ਹੈ। ਅੱਜ ਤੱਕ ਨਾ ਤਾਂ ਕਿਤੇ ਲਿਖਿਆ ਗਿਆ, ਨਾ ਪੜ੍ਹਿਆ ਗਿਆ, ਨਾ ਕਿਤੇ ਵੀ। ਲਗਾਤਾਰ ਦੋ ਸੌ ਸੋਲਾਂ ਘੰਟੇ ਦਾ ਅਖੰਡ ਮਹਾਯੱਗ ਮਾਂ ਬਗਲਾਮੁਖੀ ਦਾ, ਔਰ ਅਸੀਂ ਬੜੇ ਖੁਸ਼ ਨਸੀਬ ਹੈ, ਸਾਨੂੰ ਉਸ ਯੱਗ ਦੀ ਸੇਵਾ ਦਾ ਮੌਕਾ ਮਿਲਿਆ ਹੋਇਆ ਹੈ। ਔਰ ਇਹਦੇ ਫਾਇਦੇ ਜੀਵਨ ਦੇ ਵਿੱਚ, ਤੁਹਾਡਾ ਕੋਈ ਵੀ ਪ੍ਰਾਰਬਧ ਹੈ ਜੀਵਨ 'ਚ, ਕੋਈ ਕਰਮ ਫਲ ਜੇ ਕੱਟਣਾ ਹੈ, ਉਹ ਸਿਰਫ ਯੱਗ ਹੀ ਕੱਟ ਸਕਦਾ ਹੈ, ਹੋਰ ਕੋਈ ਹੱਲ ਨਹੀਂ। ਜੇਕਰ ਜੀਵਨ ਦੇ ਵਿੱਚ ਬਹੁਤ ਵੱਡੀ ਘਟਨਾ ਲਿਖੀ ਹੈ, ਜੇਕਰ ਤੁਸੀਂ ਯੱਗ ਕਰਦੇ ਹੋ, ਉਹ ਸੂਲੀ ਦਾ ਕੰਡਾ ਬਣ ਜਾਂਦਾ ਹੈ। ਔਰ ਇਹ ਐਡਾ ਵੱਡਾ ਯੱਗ ਹੈ ਦੋ ਸੌ ਸੋਲਾਂ ਘੰਟੇ ਦਾ, ਲੱਖਾਂ ਦੀ ਤਾਦਾਦ 'ਚ ਲੋਕ ਸ਼ਰਧਾਲੂ ਆ ਰਹੇ ਨੇ। ਮਹਾਰਾਣੀ ਦੀ ਕਿਰਪਾ ਹੈ ਤਾਂ ਹੀ ਆ ਰਹੇ ਨੇ।
ਸਭ ਤੋਂ ਵੱਡਾ ਹਵਨ ਕੁੰਡ ਇਸ ਸਥਾਨ ਤੇ ਬਣਿਆ ਹੋਇਆ ਵਾ। ਅ, ਆਹੂਤੀ ਦੇ ਵਿੱਚ ਕੀ ਕੀ ਜਦੋਂ ਹਵਨ ਕੁੰਡ ਦੇ ਵਿੱਚ ਪਾਇਆ ਜਾਂਦਾ ਵਾ, ਜਦੋਂ ਹਵਨ ਕੀਤਾ ਜਾਂਦਾ?
ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ, ਮਾਂ ਦੀ ਬੜੀ ਕਿਰਪਾ ਹੈ। ਮਾਂ ਬਗਲਾਮੁਖੀ ਧਾਮ ਦੇ ਵਿੱਚ ਸਵਾ ਨੌ ਫਿੱਟ ਬਾਈ ਸਵਾ ਨੌ ਫਿੱਟ ਦਾ, ਉਹ ਸਵਾ ਨੌ ਫਿੱਟ ਡੀਪ ਬਹੁਤ ਵੱਡਾ ਕੁੰਡ ਹੈ। ਮੈਂ ਜਦ ਤੱਕ ਜਿੰਨਾ ਕਿ ਮੈਨੂੰ ਗਿਆਨ ਹੈ ਜਾਂ ਮੈਂ ਦੇਖਿਆ, ਪੂਰੇ ਵ- ਵਿਸ਼ਵ ਦੇ ਵਿੱਚ ਐਡਾ ਵੱਡਾ ਹਵਨ ਕੁੰਡ ਇੱਕ ਜਗ੍ਹਾ ਨਹੀਂ ਹੋਏਗਾ। ਅ- ਹਜ਼ਾਰਾਂ ਕੁੰਡ ਬਣੇ ਹੋਣਗੇ, ਲੇਕਿਨ ਇੱਕ ਕੁੰਡ ਐਡਾ ਵੱਡਾ ਨਹੀਂ ਹੈ। ਔਰ ਇੱਥੇ ਜਿਹੜਾ ਵਿਸ਼ੇਸ਼ ਤੌਰ ਤੇ ਬਹੁਤ ਤਰ੍ਹਾਂ ਦੀ ਜੜੀ ਬੂਟੀਆਂ ਦੀ ਸਮੱਗਰੀ ਬਣਦੀ ਹੈ। ਦੇਖੋ, ਦਵਾਈ ਦੋ ਪ੍ਰਕਾਰ ਲਈ ਜਾਂਦੀ ਹੈ, ਖਾ ਕੇ ਜਾਂ ਸੁੰਘ ਕੇ। ਔਸ਼ਧੀ, ਜਦੋਂ ਜੜੀ ਬੂਟੀਆਂ ਜਲਦੀਆਂ ਨੇ, ਇੱਕ ਔਸ਼ਧੀ ਦੇ ਰੂਪ ਦੇ ਵਿੱਚ ਅਸਰ ਕਰਦੀਆਂ ਨੇ। ਇੱਥੇ ਦੀ ਔਰਾ ਨੂੰ ਇੰਨਾ ਪੋਜ਼ਿਟਿਵ ਕੀਤਾ ਹੋਇਆ, ਜਦੋਂ ਵੀ ਕੋਈ ਆਂਦਾ ਹੈ, ਉਹਦੇ ਮਨ ਦੇ ਭਾਵ ਸ਼ੁੱਧ ਹੋ ਜਾਂਦੇ ਨੇ। ਜਦੋਂ ਤੁਹਾਡਾ ਮੈਂਟਲ ਜਿਹੜਾ ਸਟ੍ਰੈਸ ਹੈ, ਉਹ ਘਟੇਗਾ। ਤੁਸੀਂ ਆਉਂਦੇ ਹੋ, ਦੇਖਦੇ ਹੋ ਲੋਕਾਂ ਦਾ ਉਤਸ਼ਾਹ, ਪਿਆਰ। ਜਦੋਂ ਅਸੀਂ ਸਮੂਹਿਕ ਤੌਰ ਤੇ ਮਾਂ ਬਗਲਾਮੁਖੀ ਬੀਜਾ ਮੰਤਰ ਕਰਦੇ ਆ, ਜਿਹੜਾ ਓਮ ਹਲੀਮ ਬਗਲਾਮੁਖੀ ਸਭ ਦੁਸ਼ਟਾਨਾ ਵਾਚ ਮੁਖਮ ਪਦ ਤੰਬੇ ਜਿਬਾਮ ਕਿੱਲੇ ਬੁੱਧੀ ਵਿਨਾਸ਼ਲੀਮ ਓਮ ਨਮੈ, ਜਿਹੜਾ ਇਹ ਮੰਤਰ ਅਸੀਂ ਸਮੂਹਿਕ ਪ੍ਰਾਰਥਨਾ ਵੇਲੇ ਬੋਲਦੇ ਆ, ਇੰਨੀ ਮਹਾਰਾਣੀ ਦੀ ਕਿਰਪਾ ਹੁੰਦੀ ਹੈ। ਦੇਖੋ, ਬਹੁਤ ਦੂਰੋਂ ਦੂਰੋਂ ਲੋਕ ਇਸ ਮੰਤਰ ਲਈ ਬੈਠਣ ਲਈ ਪ੍ਰਤੀਕਸ਼ਾ ਕਰ ਰਹੇ ਹੁੰਦੇ ਨੇ। ਚੌਵੀ ਘੰਟੇ ਯੱਗ ਦੇ ਵਿੱਚ ਤਕਰੀਬਨ ਅੱਠ ਤੋਂ ਦਸ ਵਾਰ ਇਹ ਬੀਜ ਮੰਤਰ ਦੀ ਮਾਲਾ ਪੈਂਦੀ ਹੈ।
ਔਰ ਮਹਾਰਾਣੀ ਦਾ ਇਹ ਬੀਜਾ ਮੰਤਰ ਬੜਾ ਸ਼ਕਤੀਸ਼ਾਲੀ ਮੰਤਰ ਹੈ। ਆਦਿ ਕਾਲ ਤੋਂ ਇਸ ਮੰਤਰ ਦੀ ਉਪਾਸਨਾ, ਇਸ ਮੰਤਰ ਦੇ ਜਾਪ ਨਾਲ ਬੰਦੇ ਆਪਣਾ ਜੀਵਨ ਸਫਲ ਕਰਦੇ ਨੇ।
ਹਵਨ ਕੁੰਡ ਦੀ ਅਸੀਂ ਗੱਲ ਕਰ ਰਹੇ ਸੀ ਕਿ ਸਭ ਤੋਂ ਵੱਡਾ ਹਵਨ ਕੁੰਡ ਹੈਗਾ ਵਾ। ਲੱਖਾਂ ਸ਼ਰਧਾਲੂ ਜਦੋਂ ਇੱਥੇ ਪਹੁੰਚਦੇ ਨੇ ਤਾਂ ਕਿੰਨੀ ਕਿੰਨੀ ਦੇਰ ਬਾਅਦ ਉਹਨਾਂ ਦੀ ਜਦੋਂ ਵਾਰੀ ਆ ਜਾਂਦੀ ਤੇ ਆਸ-ਪਾਸ ਕੁੰਡ ਦੇ ਕਿੰਨੇ ਕੁ ਸ਼ਰਧਾਲੂ ਜਦੋਂ ਬੈਠੇ ਹੁੰਦੇ ਜਦੋਂ ਹਵਨ ਚੱਲਦਾ ਹੁੰਦਾ?
ਇੱਕ ਵਾਰ ਚ ਪੈਂਤੀ ਬੰਦੇ, ਤਿੰਨਾਂ ਲਾਈਨਾਂ, ਚਾਰਾਂ ਲਾਈਨਾਂ ਪੈਂਤੀ ਬੰਦੇ ਬੈਠ ਜਾਂਦੇ ਨੇ। ਹਰ ਬਾਰਾਂ ਮਿੰਟ ਬਾਅਦ, ਬਾਰਾਂ ਬਾਰਾਂ ਮਿੰਟ ਦੇ ਸਲੋਟ ਤੋਂ ਬਾਅਦ ਜਿਹੜੇ ਨਾਰਮਲ ਗ੍ਰਹਿਵਾਂ ਦੀ ਮਾਲਾ ਨੇ ਜਾਂ ਹੋਰ ਮੰਤਰ ਨੇ, ਵੈਦਿਕ ਮੰਤਰ ਨੇ, ਸਾਰੇ ਵੈਦਿਕ ਪਰੰਪਰਾ ਦੇ ਮੰਤਰ ਨੇ, ਉਹ ਬਾਰਾਂ ਤੋਂ ਪੰਦਰਾਂ ਮਿੰਟ ਬਾਅਦ ਲਾਈਨਾਂ ਚੇਂਜ ਹੁੰਦੀਆਂ ਰਹਿੰਦੀਆਂ ਨੇ। ਔਰ ਬੀਜਾ ਮੰਤਰ ਦੀ ਮਾਲਾ ਨੂੰ ਜ਼ਰੂਰ ਟਾਈਮ ਲੱਗਦਾ, ਤੀਹ ਤੋਂ ਪੰਤਾਲੀ ਮਿੰਟ ਲੱਗ ਜਾਂਦੇ ਨੇ। ਔਰ ਵਾਰੀ ਇਹ ਸਭ ਦੀ ਆਉਂਦੀ ਆ, ਪਰ ਵੇਟ ਕਰਨੀ ਪੈਂਦੀ ਆ। ਦੇਖੋ, ਇੱਕ ਵਾਰ ਚ ਪੈਂਤੀ ਬੰਦੇ ਆਹੂਤੀ ਪਾ ਰਹੇ ਨੇ, ਉਹ ਉੱਠਦੇ ਆ, ਅਗਲੇ ਅੱਗੇ ਹੋ ਜਾਂਦੇ ਨੇ, ਠੀਕ ਹੈ। ਔਰ ਮੈਂ ਦੇਖਿਆ ਜਦੋਂ ਰਸ਼ ਜ਼ਿਆਦਾ ਹੁੰਦਾ, ਫਿਰ ਅਸੀਂ ਤਿੰਨ ਤਿੰਨ ਚਾਰ ਚਾਰ ਮਿੰਟ ਦਾ ਸਲੋਟ ਲੈ ਕੇ ਜਲਦੀ ਜਲਦੀ ਸਾਰਿਆਂ ਨੂੰ ਆਹੂਤੀ ਦਾ ਮੌਕਾ ਮਿਲੇ। ਡੇਲੀ ਜੋ ਰਸ਼ ਦਾ ਜਿਹੜਾ ਟਾਈਮ ਹੈ, ਜਿਹਨੂੰ ਪੀਕ ਆਵਰਸ ਆਪਾਂ ਕਹਿ ਦਿੰਦੇ ਨੇ, ਸ਼ਾਮੀ ਤਿੰਨ ਵਜੇ ਤੋਂ ਲੈ ਕੇ ਰਾਤੀ ਬਾਰਾਂ ਵਜੇ ਤੱਕ ਤਾਂ ਬਹੁਤ ਰਸ਼ ਰਹਿੰਦਾ ਹੈ। ਸੰਗਤ ਰਾਤ ਨੂੰ ਮਿਡ ਨਾਈਟ ਸਵੇਰ ਤੱਕ ਬੈਠੀ ਹੁੰਦੀ ਹੈ, ਵਾਰੀ ਆਉਂਦੀ ਹੈ। ਕੋਈ ਦੋ ਘੰਟੇ ਦੀ ਵਾਰੀ ਆ ਜਾਂਦੀ, ਕਿਸੇ ਚਾਰ ਘੰਟੇ ਦੀ ਆ ਜਾਂਦੀ, ਕੋਈ ਅੱਠ ਘੰਟੇ ਦੀ ਵਾਰੀ ਆ ਜਾਂਦੀ, ਵਾਰੀ ਜ਼ਰੂਰ ਆਉਂਦੀ ਹੈ।
ਦੋ ਸੌ ਸੋਲਾਂ ਘੰਟੇ ਦੇ ਅਖੰਡ ਜੱਗ ਦੇ ਵਿੱਚ ਮੈਂ ਦੇਖਿਆ ਕਿ ਨਾ ਤਾਂ ਤੁਸੀਂ ਕੋਈ ਪੈਸਾ ਲੈਂਦੇ ਹੋ ਹੂਤੀ ਪਾਉਣ ਦਾ, ਨਾ ਕੁਛ, ਤਾਂ ਇਹ ਕਿਸ ਤਰ੍ਹਾਂ ਸਾਰਾ ਚਲਾਉਂਦੇ ਹੋ ਤੁਸੀਂ ਪੂਰਾ ਇਹ ਹਵਨ ਜੱਗ?
ਸਾਡੇ ਮਾਂ ਬਗਲਾਮੁਖੀ ਪਰਿਵਾਰ ਤੇ ਬਹੁਤ ਕਿਰਪਾ ਮਾਈ ਦੀ। ਅਸੀਂ ਜਿਹੜੇ ਚਾ ਪਰਿਵਾਰ, ਜਿਹੜੇ ਅਸੀਂ ਮਾਂ ਬਗਲਾਮੁਖੀ ਪਰਿਵਾਰ ਹੈ, ਮਹਾਰਾਣੀ ਨੇ ਬੜਾ ਅੱਛਾ ਸਾਰਿਆਂ ਨੂੰ ਰੋਜ਼ਗਾਰ ਦਿੱਤਾ ਹੋਇਆ। ਅਸੀਂ ਇੱਕ ਸੰਕਲਪ ਲਿਆ ਸੀ ਵੀ ਮਹਾਰਾਣੀ ਸਾਨੂੰ ਇੰਨਾ ਜੋਗਾ ਕਰ। ਸਾਡੀ ਕੋਸ਼ਿਸ਼ ਹੈ ਜੇ ਮਹਾਰਾਣੀ ਸੁਣ ਲਵੇ, ਕੋਈ ਟਾਈਮ ਐਸਾ ਆਏਗਾ ਅਸੀਂ ਕਿਸੇ ਤੋਂ ਇੱਥੇ ਗੁੱਲਕ ਵੀ ਨਹੀਂ ਰੱਖਾਂਗੇ ਵੀ ਜੋ ਪਰਿਵਾਰ ਕਰ ਰਿਹਾ। ਦੇਖੋ, ਜਦੋਂ ਘਰੇ ਕੋਈ ਗੈਸਟ ਆਂਦਾ, ਆਪਣੇ ਮਹਾਰਾਣੀ ਦਾ ਘਰ ਹੈ, ਆਏ ਗਏ ਗੈਸਟ ਤੋਂ ਕੋਈ ਪੈਸੇ ਲਏ ਨਹੀਂ ਜਾਂਦੇ, ਠੀਕ ਹੈ। ਮੈਂ ਆਪਣੀ ਬੇਟੀ ਦਾ ਵਿਆਹ ਕਰਾਂ, ਜੋ ਗੈਸਟ ਆਂਦਾ ਮੈਂ ਉਹਨਾਂ ਤੋਂ ਪੈਸੇ ਲਵਾਂ, ਚੰਗਾ ਨਹੀਂ ਲੱਗੇਗਾ। ਉਸੇ ਪ੍ਰਕਾਰ ਮੇਰੀ ਮਾਂ ਦਾ ਆਦਿ ਸ਼ਕਤੀ ਆਦਿ ਭਵਾਨੀ ਜਗਦੰਬਾ ਦਾ ਯੱਗ ਹੋ ਰਿਹਾ, ਅਸੀਂ ਕਿਸੇ ਤੋਂ ਕੋਈ ਡਿਮਾਂਡ ਨਹੀਂ ਕਰਦੇ। ਅਗਲੇ ਦੀ ਇੱਛਾ ਹੈ ਤਾਂ ਗੁੱਲਕ 'ਚ ਪਾ ਗਿਆ, ਨਹੀਂ ਤਾਂ ਕੋਈ ਆਹੂਤੀ ਦੇ ਪੈਸੇ ਨਹੀਂ ਰੱਖੇ, ਕੋਈ ਜਜਮਾਨ ਦੇ ਪੈਸੇ ਨਹੀਂ ਹੈਗੇ। ਖੁੱਲਾ ਸੱਦਾ ਹੈ, ਤੁਸੀਂ ਦੇਖੋ ਖੁੱਲਾ ਸੱਦਾ ਕਰਕੇ ਲੱਖਾਂ ਲੋਕ ਪਹੁੰਚੇ ਹੋਏ ਨੇ।
ਬੀਜਮਾਲਾ ਤੇ ਜਦੋਂ ਮੰਤਰ ਚੱਲਦਾ ਜਦੋਂ ਹਵਨ ਚ, ਤਾਂ ਉਦੋਂ ਕੀ ਕੀ ਸਮੱਗਰੀ ਜਿਹੜੀ ਹੈ ਬੀਜਮਾਲਾ ਦੇ ਦੌਰਾਨ ਹਵਨ ਕੁੰਡ ਦੇ ਵਿੱਚ ਪਾਈ ਜਾਂਦੀ ਹੈ?
ਦੇਖੋ, ਘਿਓ, ਦੇਸੀ ਘਿਓ, ਗਊ ਦਾ ਤੇ ਗਊ ਦਾ ਗਊ ਮਾਤਾ ਦਾ ਜਿਹੜਾ ਘਿਓ ਹੈ ਔਰ ਤੇਲ ਦੀ ਆਹੂਤੀ, ਦੋਨੇ ਆਹੂਤੀਆਂ ਨਾਲ ਚੱਲਦੀਆਂ। ਜਿਹੜੀ ਸਮੱਗਰੀ ਹੈ ਉਹ ਬੜੀ ਵਿਸ਼ੇਸ਼ ਤੌਰ ਤੇ ਬਣਾਈ ਜਾਂਦੀ ਹੈ। ਇੱਕ ਸੌ ਬਾਨਵੇਂ ਪ੍ਰਕਾਰ ਦੀ ਜੜੀ ਬੂਟੀਆਂ ਨੇ, ਉਹਨਾਂ ਸਾਰਿਆਂ ਨੂੰ ਮਿਕਸ ਕਰਕੇ ਜਿਹੜੀ ਵੈਦਿਕ ਗ੍ਰੰਥਾਂ ਦੇ ਸਾਡੇ ਚਾਰਾਂ ਪੁਰਾਣਾਂ 'ਚ ਇੱਕ ਅਸ਼ਵਮੇਧ ਯੱਗ ਵੇਲੇ ਔਸ਼ਧੀਆਂ ਯੂਜ਼ ਕੀਤੀਆਂ ਗਈਆਂ ਸੀ, ਅਸੀਂ ਗ੍ਰੰਥਾਂ ਤੋਂ ਪੜ੍ਹ ਕੇ ਔਸ਼ਧੀਆਂ ਇਕੱਠੀਆਂ ਕਰਕੇ ਉਹਦੀ ਸਮੱਗਰੀ ਤਿਆਰ ਹੁੰਦੀ ਹੈ। ਸਾਰੇ ਤਰ੍ਹਾਂ ਦਾ ਡਰਾਈ ਫਰੂਟ ਹੈ, ਸਾਰੇ ਤਰ੍ਹਾਂ ਦਾ ਬਹੁਤ ਤਰ੍ਹਾਂ ਦਾ ਸਮਾਨ ਹੈ। ਉਹ ਜਦੋਂ ਔਸ਼ਧੀ ਯੱਗ 'ਚ ਪੈਂਦੀ ਹੈ, ਉਹਦਾ ਅਸਰ ਬਹੁਤ ਹੁੰਦਾ ਹੈ।
ਅਪੀਲ ਕੀ ਕਰਨੀ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ? ਹਵਨ ਜਗ ਚੱਲ ਰਿਹਾ ਵਾ, ਲੋਕ ਆਣ, ਸ਼ਰਧਾਲੂ ਆਣ, ਕੀ ਮੈਸੇਜ ਦੇਣਾ ਚਾਹੋਗੇ?
ਮਾਂ ਦਾ ਯੱਗ ਹੋ ਰਿਹਾ ਹੈ। ਦੇਖੋ, ਅੱਠ ਤਰੀਕ ਨੂੰ ਸ਼ੁਰੂ ਹੋ ਗਿਆ ਸੀ, ਗਿਆਰਾਂ ਨਿਕਲ ਗਈ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਨੂੰ ਸਮਾਪਤੀ ਹੈ, ਵਿੱਚ ਪੰਜ ਦਿਨ ਨੇ। ਤੁਸੀਂ ਆਓ, ਖੁੱਲਾ ਸੱਦਾ ਮਾਂ ਬਗਲਾਮੁਖੀ ਪਰਿਵਾਰ ਵੱਲੋਂ, ਤੁਸੀਂ ਆ ਕੇ ਆਹੂਤੀ ਪਾਓ। ਦੇਖੋ, ਅਸੀਂ ਖੁਸ਼ ਨਸੀਬ ਹਾਂ, ਪੰਜਾਬ ਦੀ ਇਸ ਧਰਤੀ ਤੇ ਜੱਗ ਹੋ ਰਿਹਾ ਹੈ। ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਬਹੁਤ ਦੁਨੀਆ ਬਾਹਰੋਂ ਬਾਹਰੋਂ ਮੀਡੀਆ ਰਾਹੀਂ ਦੇਖ ਕੇ ਪਹੁੰਚ ਰਹੀ ਹੈ। ਮੈਂ ਪੰਜਾਬ ਦੇ ਵਾਸੀਆਂ ਨੂੰ ਜ਼ਰੂਰ ਬੇਨਤੀ ਕਰਾਂਗਾ, ਘੱਟੋ ਘੱਟ ਤੁਹਾਡੇ ਘਰੇ ਫੰਕਸ਼ਨ ਹੋ ਰਿਹਾ ਔਰ ਤੁਸੀਂ ਆ ਕੇ ਆਹੂਤੀ ਜ਼ਰੂਰ ਪਾਓ। ਮਾਂ ਬਗਲਾਮੁਖੀ ਪਰਿਵਾਰ ਵੱਲੋਂ ਖੁੱਲਾ ਸੱਦਾ, ਆਓ ਸਾਰੇ ਮਿਲ ਕੇ ਤੁਸੀਂ ਆਹੂਤੀ ਪਾਓ ਔਰ ਨਾਲ ਜਿਹੜਾ ਖੂਨਦਾਨ ਕੈਂਪ ਚੱਲ ਰਿਹਾ ਉਹਦੇ ਵਿੱਚ ਆ ਕੇ ਵੀ ਆਪਣਾ ਯੋਗਦਾਨ ਪਾਓ ਔਰ ਮਹਾਰਾਣੀ ਦੀ ਕਿਰਪਾ ਪ੍ਰਾਪਤ ਕਰੋ।
ਹਵਨ ਕੁੰਡ ਦੇ ਨਾਲ ਨਾਲ ਇੱਕ ਇੱਕ ਸਥਾਨ ਤੇ ਨਾਰੀਅਲ ਕੁੰਡ ਵੀ ਤੁਸੀਂ ਬਣਾਇਆ ਗਿਆ ਬਣਾਇਆ ਹੋਇਆ ਵਾ, ਤਾਂ ਉਹਦੀ ਕੀ ਮਹੱਤਤਾ ਹੈਗੀ ਨਾਰੀਅਲ ਕੁੰਡ ਦੀ? ਲੋਕ ਜਿਹੜੇ ਸਿਰ ਤੋਂ ਨਾਰੀਅਲ ਜਦੋਂ ਵਾਰ ਕੇ ਕੁੰਡ ਚ ਪਾਉਂਦੇ ਨੇ।
ਆਪਣੀ ਜੋ ਮਨੋਕਾਮਨਾ ਅਸੀਂ ਮਾਤਾ ਰਾਣੀ ਨੂੰ ਭੇਜਣੀ ਹੈ, ਪੰਜ ਤੱਤਵ ਦਾ ਸਰੀਰ ਹੁੰਦਾ ਔਰ ਪੰਜ ਤੱਤਵ ਦਾ ਹੀ ਨਾਰੀਅਲ ਹੁੰਦਾ ਹੈ। ਜਿੱਦਾਂ ਬਾਡੀ ਵਿੱਚ ਅਗਨੀ, ਜਲ, ਵਾਯੂ, ਜਿੱਦਾਂ ਪੰਜ ਤੱਤਵ ਨੇ, ਪ੍ਰਿਥਵੀ, ਆਕਾਸ਼, ਪੰਜ ਤੱਤਵ ਦਾ ਨਾਰੀਅਲ ਹੁੰਦਾ, ਪੰਜ ਤੱਤਵ ਦਾ ਸਰੀਰ ਹੁੰਦਾ ਹੈ। ਰਿਸ਼ੀਆਂ ਮਹਾਮੁਨੀਆਂ ਦੇ ਸ਼ਬਦ, ਜਦੋਂ ਵੀ ਕੋਈ ਆਪਾਂ ਨਾਰੀਅਲ ਆਪਣਾ ਉਤਾਰਾ ਐਂਟੀ ਕਲੋਕਵਾਈਜ਼ ਘੁਮਾ ਕੇ ਲਗਾਉਂਦੇ ਆ, ਸਾਡੀ ਕਿਸੇ ਪ੍ਰਕਾਰ ਦਾ ਕੋਈ ਵਾਧਾ ਵਿਘਨ ਹੈ, ਮਹਾਰਾਣੀ ਉਹ ਦੂਰ ਕਰਦੀ ਹੈ ਔਰ ਕੁੰਡ 'ਚ ਜੋ ਨਾਰੀਅਲ ਲੱਗਦਾ ਹੈ ਉਹ ਸਿੱਧੀ ਸਿੱਧੀ ਐਪਲੀਕੇਸ਼ਨ ਮਾਤਾ ਰਾਣੀ ਕੋਲ ਪਹੁੰਚਦੀ ਹੈ। ਰੋਜ਼ ਹਜ਼ਾਰਾਂ ਤਾਦਾਦ 'ਚ ਨਾਰੀਅਲ ਲੱਗ ਰਿਹਾ ਕੁੰਡ ਦੇ ਵਿੱਚ, ਮਹਾਰਾਣੀ ਸਭ ਦੀਆਂ ਮਨੋਕਾਮਨਾ ਪੂਰਨ ਕਰ ਰਹੀ ਹੈ।
ਸੋ ਬਿਲਕੁਲ ਇਹ ਸਨ ਮਹੰਤ ਪ੍ਰਵੀਨ ਚੌਧਰੀ, ਜੋ ਕਿ ਜਾਣਕਾਰੀ ਦੇ ਰਹੇ ਸੀ ਕਿ ਹਵਨ ਕੁੰਡ ਦੇ ਵਿੱਚ ਅਗਰ ਤੁਸੀਂ ਸਮੱਗਰੀ ਪਾਉਂਦੇ ਹੋ ਤਾਂ ਤੁਹਾਡੇ ਕਈ ਕਸ਼ਟ ਜਿਹੜੇ ਨੇ ਦੂਰ ਹੋ ਜਾਂਦੇ ਨੇ। ਤਾਂ ਬਹੁਤ ਸਾਰੀ ਸੰਗਤਾਂ ਜਿਹੜੀਆਂ ਨੇ ਮਾਂ ਬੰਗਲਾ ਮੁਖੀ ਧਾਮ ਦੇ ਵਿੱਚ, ਜੋ ਲੁਧਿਆਣਾ ਦੇ ਵਿੱਚ ਦੋ ਸੌ ਸੋਲਾਂ ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ ਵਾ, ਉਸ ਧਾਮ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ ਅਤੇ ਦੂਰ ਦੂਰ ਤੱਕ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਔਰ ਸਮੱਗਰੀ ਪਾਉਣ ਦੇ ਲਈ ਇੰਤਜ਼ਾਰ ਕਰ ਰਹੀਆਂ ਨੇ ਔਰ ਆਪਣੇ ਜਿਹੜੇ ਕਸ਼ਟ ਨੇ, ਜੋ ਉਹਨਾਂ ਦੀਆਂ ਬਿਮਾਰੀਆਂ ਨੇ, ਉਹ ਇਸ ਹਵਨ ਕੁੰਡ ਦੇ ਵਿੱਚ ਸਮੱਗਰੀ ਪਾਉਣ ਦੇ ਨਾਲ ਦੂਰ ਹੋ ਜਾਂਦੀਆਂ ਨੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, Jagbani ਟੀਵੀ, ਲੁਧਿਆਣਾ।